ਇਹ ਜਗ੍ਹਾ ਜਗ੍ਹਾ ਫਜ਼ੂਲ ਫਰਿਆਦ ਨਾ ਕਰ, ਰਚਨਹਾਰ ਨੂੰ ਜਿਹੜੇ ਨਹੀਂ ਯਾਦ ਕਰਦੇ, ਤੂੰ ਵੀ ਛੱਡ ਦੇ ਉਹਨਾਂ ਨੂੰ ਯਾਦ ਨਾ ਕਰ, ਤੂੰ ਵੀ ਛੱਡ ਦੇ ਉਹਨਾਂ ਨੂੰ ਯਾਦ ਨਾ ਕਰ।
ਜਿਤਨੇ ਕਿਸਾਨ ਵੀਰ ਬੈਠੇ ਨੇ, ਸਟੇਜ ਤੇ ਮਾਹਰ ਵੀਰ ਬੈਠੇ ਨੇ, ਸੱਭਿਆਚਾਰ ਜਿਹੜਾ ਖਤਮ ਹੁੰਦਾ ਜਾ ਰਿਹਾ ਹੈ। ਸਾਧ ਸੰਗਤ ਜੀ, ਪੰਜਾਬ ਦੀ ਗਾਇਕੀ ਨੇ, ਲੱਚਰ ਗਾਇਕੀ ਨੇ ਔਰ ਨਸ਼ਿਆਂ ਨੇ, ਭਰੂਣ ਹੱਤਿਆ ਨੇ ਇਹ ਪੰਜਾਬ ਨੂੰ ਬਹੁਤ ਥੱਲੇ ਲੈ ਆਂਦਾ। ਜਿਵੇਂ ਕਿਸਾਨੀ ਨੂੰ ਸਾਡੇ ਮਾਹਰ ਲੋਕ ਆ ਜਿਹੜੇ, ਅਸੀਂ ਆਪ ਕਿਸਾਨ ਹੈ, ਸਾਰੇ ਮੇਲਿਆਂ ਜਾਂਦੇ ਆ, ਤੇ ਗੁਰਮੁਖੋ ਜਿਹੜੇ ਸਾਡੇ ਮਾਹਰ ਹੈ ਉਹ ਸਾਨੂੰ ਰਸਤਾ ਦਿਖਾਉਂਦੇ ਆ, ਰਸਤਾ। ਤੋ ਇੱਕ ਕਵਿਤਾ ਪੇਸ਼ ਕਰਨੀ ਹੈ ਵੀ ਦੇਸੀ ਚੀਜ਼ਾਂ ਰੋਂਦੀਆਂ, ਉਹ ਰੋਂਦੀਆਂ ਵੀ ਸਾਨੂੰ ਕੋਈ ਪੁੱਛਦਾ ਨਹੀਂ। ਅੱਜ ਸਾਡਾ ਸੱਭਿਆਚਾਰ ਕਿੱਥੇ ਗਿਆ? ਸ਼ਹਿਰ ਉੱਚਾ ਚੁੱਕ ਸਕਦੇ ਜਿੰਨਾ ਮਰਜ਼ੀ ਦੁਨੀਆ ਨੂੰ, ਦਿਲ 'ਚ ਵਸਾਇਆ ਜਾਂਦਾ ਗੱਲਾਂ ਪੜ੍ਹੀਆਂ ਸੁਣੀਆਂ ਨੂੰ। ਬਸ ਹੁਣ ਬਹੁਤ ਹੋ ਗਈ ਕੀਤੀ ਤੇ ਅਫਸੋਸ ਕਰੋ, ਲੇਖਕ ਕਲਮਾਂ ਵਾਲੇ ਵੀਰੋ ਹੁਣ ਤਾਂ ਹੋਸ਼ ਕਰੋ। ਅੱਜ ਦੀ ਕਵਿਤਾ ਵਿੱਚ ਨਾ ਕੋਈ ਰਹਿ ਗਈ ਸੰਗ ਸ਼ਰਾ, ਇਕੱਠੇ ਬਹਿ ਕੇ ਸੁਣ ਨਹੀਂ ਸਕਦੇ ਪਿਓ ਧੀ ਭੈਣ ਭਰਾ। ਪੈਣ ਭੁਗਤ ਨੂੰ ਸਭ ਪੈਣ ਭੁਗਤ ਨੇ ਸਭ ਨੂੰ ਨਾ ਜੀ ਐਸੇ ਦੋਸ਼ ਕਰੋ, ਲੇਖਕ ਕਲਮਾਂ ਵਾਲੇ ਵੀਰੋ ਹੁਣ ਤਾਂ ਹੋਸ਼ ਕਰੋ। ਕੀ ਲਿਖਦੇ ਹੋ ਧੀ ਭੈਣਾਂ ਦੇ ਗੁੱਤ ਪਰਾਂਦਿਆਂ ਨੂੰ, ਸਮਝਾਉਂਦੇ ਕਿਉਂ ਨਹੀਂ ਨਸ਼ਿਆਂ ਦੇ ਵਿੱਚ ਰੁੜਿਆਂ ਜਾਂਦਿਆਂ ਨੂੰ। ਦਾਜ ਵਿਰੋਧੀ ਪਲਮਾ ਕਲਮਾ ਖਤਮ ਖਮੋਸ਼ ਕਰੋ, ਲੇਖਕ ਕਲਮਾਂ ਵਾਲੇ ਵੀਰੋ ਹੁਣ ਤਾਂ ਹੋਸ਼ ਕਰੋ। ਜਮਲੇ ਜੱਟ ਜੇ ਲੇਖ ਇੱਥੇ ਜੱਗ ਤੇ ਵਿਰਲੇ ਰਹਿ ਗਏ ਨੇ, ਭੁੱਲ ਨਹੀਂ ਸਕਦੀ ਦੁਨੀਆ ਜਿਹੜੀ ਉਹ ਗੱਲ ਕਹਿ ਗਏ ਨੇ। ਫੁੱਲਾਂ ਮਹਿਕ ਸੰਭਾਲ ਖਿਲਾਰਨ ਤੋਂ ਸੰਕੋਚ ਕਰੋ, ਲੇਖਕ ਕਲਮਾਂ ਵਾਲੇ ਵੀਰੋ ਹੁਣ ਤਾਂ ਹੋਸ਼ ਕਰੋ। ਜੇ ਦਰਦ ਹੈ ਕੀ ਲਿਖੋ ਲੇਖਕ ਕਲਮਾਂ ਵਾਲੋ, ਜੇ ਹਮਦਰਦੀ ਦਰਦ ਲਿਖੋ ਤਾਂ ਦਰਦ ਕਿਸਾਨਾਂ ਦਾ, ਪੋਲ ਖੋਲ ਦੋ ਰਲ ਕੇ ਵਿਹਲੜ ਬੇਈਮਾਨਾਂ ਦਾ। ਦਾਜ ਵਿਰੋਧੀ ਪਲਮਾ ਕਲਮਾ ਖਤਮ ਖਮੋਸ਼ ਕਰੋ, ਲੇਖਕ ਕਲਮਾਂ ਵਾਲੇ ਵੀਰੋ ਹੁਣ ਤਾਂ ਹੋਸ਼ ਕਰੋ। ਇਹ ਕਵਿਤਾ ਸੁਣੋ। ਦੇਸੀ ਚੀਜ਼ਾਂ ਕਹਿੰਦੀਆਂ ਕੀ ਮੇਰੇ ਵਿੱਚ ਔਗਣ ਕਿਉਂ ਬੇਕਦਰੀ ਹੋਈ ਹੈ, ਰੋਡਿਆਂ ਵਾਲੇ ਜੱਥੇ ਤੋਂ ਸ਼ਰਮ।
ਮਨਾ ਗਾਫਲਾ ਛੱਡ ਦੇ ਗਫਲਤਾਂ ਨੂੰ, ਤੂੰ ਕਦੇ ਸੋਚਿਆ ਨਾ ਤੇ ਤੇਰਾ ਫਰਜ਼ ਕੀ ਏ। ਘਾਟਾ ਚੌਵੀ ਹਜ਼ਾਰ ਦਾ ਨਿੱਤ ਪੈਂਦਾ, ਐਦੋਂ ਵੱਧ ਫਿਰ ਹੋਵਣਾ ਹਰਜ ਕੀ ਏ। ਹੋ ਜਦ ਆਪਦੇ ਹੱਥੀਂ ਨਹੀਂ ਦਾਨ ਕਰਦਾ, ਅੱਗੇ ਵਾਸਤੇ ਲੱਭਦਾ ਕਰਜ਼ ਕੀ ਏ। ਹੋ ਜਿਹੜੇ ਮਨ ਨੂੰ ਸਤ ਸੰਗ ਵਿੱਚ ਰੰਗ ਬੰਦੇ, ਉਹ ਤੇਰਾ ਇਹੋ ਅਖੀਰੀ ਫਰਜ਼ ਹੈ, ਤੇਰਾ ਹੋਰ ਕੀ ਦੱਸ ਦੇ ਫਰਜ਼ ਕੀ ਏ।
ਓ ਵੀ ਆਇਆ ਕੈਸਾ ਸਮਾਂ ਕਲੇਸੀ, ਭੁੱਬਾਂ ਮਾਰਨ ਚੀਜ਼ਾਂ ਦੇਸੀ। ਹੁਣ ਤਾਂ ਕੁੱਲ ਵਸਤੂ ਪਰਦੇਸੀ ਲੱਗਦੀ ਪਿਆਰੀ ਦੁਨੀਆ ਨੂੰ, ਸਾਡੇ ਵੱਲੀਓਂ ਹੋ ਗਈ ਬੇਇਤਬਾਰੀ ਦੁਨੀਆ ਨੂੰ।
ਪਹਿਲਾਂ ਅਰਜਲ ਸੀ ਨੇ ਕੀਤੀ ਨੀ ਮੈਂ ਬਹੁਤ ਬੁੜਿਆਂ ਨੇ ਪੀਤੀ, ਪਾ ਲਈ ਚਾਅ ਦੇ ਨਾਲ ਪਰੀਤੀ, ਅੱਖਾਂ ਭਰ ਕੇ ਰੋਈ ਐ। ਕੀ ਮੇਰੇ ਵਿੱਚ ਔਗਣ ਕਿਉਂ ਬੇਕਦਰੀ ਹੋਈ ਐ।
ਬਾਅਦ ਬੋਲਦਾ ਖੱਦਰ, ਕਹਿੰਦਾ ਗੱਲ ਕਰਾਂਗੇ ਪੱਧਰ, ਪਾ ਕੇ ਪੈਂਟ ਲੈਣ ਕਸਬੱਦਰ ਲੋਕੀ ਬਣੇ ਸ਼ਕੀਨ ਨੇ। ਮੈਂ ਝੁੱਲ ਦੋੜਿਆਂ ਜੋਗਾ ਕਰਤਾ ਟੈਰਾ ਲੀਨ ਨੇ।
ਬੋਲਿਆ ਹਰਖ ਬੋਲੀ ਹਰਖ ਚੰਮ ਦੀ ਜੁੱਤੀ, ਕਹਿੰਦੀ ਹੈ ਗਰਗਾਬੀ ਕੁੱਤੀ, ਤੀਜੀ ਚੱਪਲੀ ਮਿਲੀ ਨਪੁੱਤੀ, ਥਾਂ ਕਿਧਰੋਂ ਹੋਈ ਐ। ਕੀ ਮੇਰੇ ਵਿੱਚ ਔਗਣ ਕਿਉਂ ਬੇਕਦਰੀ ਹੋਈ ਐ।
ਤੂੰ ਕਹੇ ਪੰਜਾਬੀ ਹਿੰਦੀ, ਮੈਨੂੰ ਟਿਕਣ ਮੂਲ ਨਹੀਂ ਦਿੰਦੀ, ਰਲ ਗਈ ਹੈ ਦੋਨਾਂ ਦੀ ਸਿੰਧੀ, ਕੱਲੇ ਦੁਖੜੇ ਜਰਦੇ ਐ। ਅੰਮ੍ਰਿਤਸਰ ਤੋਂ ਪਰੇ ਪਰੇ ਦਿਨ ਕਟੀਆਂ ਕਰਦੇ ਐ।
ਬੋਲਿਆ ਫੇਰ ਪੁਰਾਣਾ ਗੱਡਾ, ਮੈਂ ਸੀ ਸਭ ਸੰਦਾਂ ਤੋਂ ਵੱਡਾ, ਕਰਤਾ ਵਿੱਚ ਖੋਲਿਆਂ ਦੇ ਅੱਡਾ, ਬਾਤ ਨਹੀਂ ਪੁੱਛਦਾ ਕੋਈ ਐ। ਕੀ ਮੇਰੇ ਵਿੱਚ ਔਗਣ ਕਿਉਂ ਬੇਕਦਰੀ ਹੋਈ ਐ।
ਉੱਚੀ ਧਾਕ ਅਗਲੇ ਨੇ ਮਾਰੀ ਜਿਹੜੀ ਆਵੇ ਪਹਿਲੀ ਵਾਰੀ, ਵਿਲ ਵੋਟ ਲੈ ਕੇ ਸਾੜੀ ਬੜੀਆਂ ਮੌਜਾਂ ਮਾਰਦੇ ਆ। ਅੱਜ ਕੱਲ ਪੁੱਛ ਪੈਂਦੀ ਨੀ ਮੇਰੀ ਵਕਤ ਮਕਾਨ ਦੇ।
ਮਾਰੀ ਤਾਂ ਮੂੰਗੀ ਨੇ ਵੱਢੀ ਨੀ ਮੈਂ ਮੂੰਗਫਲੀ ਨੇ ਕੱਢੀ, ਆ ਗਈ ਕਿਧਰੋਂ ਵੀਰਾ ਵੱਡੀ, ਥੌਕਣ ਥਾਂ ਥਾਂ ਫੋਈ ਐ। ਕੀ ਮੇਰੇ ਵਿੱਚ ਔਗਣ ਕਿਉਂ ਬੇਕਦਰੀ ਹੋਈ ਐ।
ਕਾ ਕਹਿੰਦਾ ਮੇਥੋਂ ਛਾਵਾਂ ਆਪਾਂ ਹੋਈਏ ਇੱਕ ਭਰਾਵਾ, ਕਰੀਏ ਝੋਨੇ ਉੱਤੇ ਦਾਵਾ ਚੱਲ ਕੇ ਵਿੱਚ ਕਚਹਿਰੀ ਦੇ, ਜੰਮਦੇ ਜਾਂਦੇ ਪੈ ਦਿਨੋਂ ਦਿਨ ਆਪਣੇ ਵੈਰੀ ਦੇ।
ਇਹਨਾਂ ਸਭ ਚੀਜ਼ਾਂ ਦੀ ਅਰਜ਼ੀ ਦਿੱਤੀ ਸੰਗ ਤੇ ਅੱਕੇ ਧਰਜੀ, ਬਿੱਲੂ ਸੋਮਾ ਰੋਡੇ ਕਰ ਜੀ, ਕਵਿਤਾ ਕਰਦੇ ਦੋਈ ਐ। ਕੀ ਮੇਰੇ ਵਿੱਚ ਔਗਣ ਕਿਉਂ ਬੇਕਦਰੀ ਹੋਈ ਐ।
ਮੇਰੇ ਵਿੱਚ ਔਗਣ ਕਿਉਂ ਬੇਕਦਰੀ ਹੋਈ ਐ।